ਦੋਸਤੋ, ਅੱਜ ਅਸੀਂ ਤੁਹਾਨੂੰ ਇਹੋ ਜਿਹਾ ਮੈਚ ਦਿਖਾਉਣ ਜਾ ਰਹੇ ਹਾਂ ਜਿਹੜਾ 5 ਮਾਰਚ ਨੂੰ ਹੋਇਆ ਸੀਗਾ ਤੇ ਉਸ ਦੇ ਵਿੱਚ ਬੁਲਟ ਤੇ ਜੱਗੂ ਦੀ ਜ਼ਬਰਦਸਤ ਟੱਕਰ ਆ। ਮੈਚ ਨੂੰ ਪੂਰਾ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਇਹੋ ਜਿਹੀ ਵੀਡੀਓ ਦੇਖਣ ਵਾਸਤੇ ਤੇ ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ।
ਤੇ ਜੋਨੀ ਦੀ ਗੱਲ ਮੇਰੇ ਵੀਰੋ, ਇਹ ਵੀ ਸਮੇਂ-ਸਮੇਂ ਦੇ ਨਾਲ ਆਹ ਪਿੰਡ ਦੇ ਚੋਟੀ ਦੇ ਸਟਾਰ ਹੋਏ ਐ।
ਜਿਹੜਾ ਗਰਾਊਂਡ ਵਿਹਲਾ, ਗਰਾਊਂਡ ਵਿਹਲਾ ਕਰ ਦਿਓ। ਸਟੇਜ ਵਾਲੇ ਪਾਸੇ ਕਲਾਚੋਂ ਦੀ ਟੀਮ ਹੈ। ਆਹ ਕਹਿੰਦੇ ਕਬੈਨਾਂ ਦਾ ਜੇਤੂ ਤੁਹਾਡੇ ਸਾਹਮਣੇ ਮੰਨਾ ਬਾਲਨੋ ਦੀ ਧਰਤੀ ਦਾ ਪਹਿਲੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਪਰਲੇ ਪਾਸੇ ਗਿੰਨੀ ਵਰਗੇ ਖੜਿਆ ਹੈ। ਉਹ ਇੱਕ ਪਾਸੇ ਲਵਲੀ ਤੇ ਨਾਲ ਮੇਰੇ ਵੀਰੋ ਉਹ ਟਿੱਬੇ ਵਾਲਾ ਉਹ ਸਵਰਨਿਆ ਸ਼ੇਰ ਕਹਾਣੀ।
ਲਓ ਸਾਹਮਣੇ ਦੇਖੋ ਕਮਲ ਟਿੱਬੇ ਵਾਲਾ। ਆਓ ਪਹਿਲੀ ਰੇਡ ਤੇ ਪਹਿਲਾ ਟੌਪ ਦਾ ਜੱਫਾ ਲਾ ਕੇ ਆਹ ਟੌਪਰ ਜਾਫੀ ਸਿਰਾ ਕਰਾ ਗਿਆ ਹੈ। ਇੱਧਰ ਧਰਤੀ ਮਾਂ ਨੂੰ ਮੱਥਾ ਟੇਕਤਾ ਹਰਮਨ ਬੁਲਟ, ਬਾਬੇ ਤਰਸੇਮ ਭੰਡਾਲ ਦਾ ਪੋਤਾ। ਵਾਹ ਬੁਲਟ, ਇਹ ਖੀਰਾ ਵਾਲੀ ਹੈ ਬੁਲਟ ਆ ਮੇਰੇ ਪੰਜਾਬੀ ਵੀਰੋ।
ਤੇ ਆ ਐਸੇ ਪਿੰਡ ਦਾ, ਐਸੇ ਪਿੰਡ ਦਾ ਸੈਂਟੀ ਤੁਹਾਡੇ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਪਰਲੇ ਪਾਸੇ ਲਵਲੀ ਹੈ, ਉਰਲੇ ਪਾਸੇ ਗਿੰਨੀ ਹੈ ਤੇ ਨਾਲ ਟਿੱਬੇ ਵਾਲਾ ਮੇਰੇ ਵੀਰੋ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਹੈ, ਸਮਾਂ ਦੱਸੂਗਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਸੈਂਟੀ ਤੇ ਦੂਜੇ ਪਾਸੇ ਟਿੱਬੇ ਵਾਲਾ। ਉਹ ਖੜਕਾ ਦੜਕਾ ਕਬੱਡੀ ਦਾ ਤੇ ਨੰਬਰ ਰੇਡਰ ਦੇ ਕਬਜ਼ੇ ਵਿੱਚ ਹੈ।
ਆ ਦੂਜੀ ਮੋੜਤੀ ਮੇਰੇ ਪੰਜਾਬੀ ਵੀਰੋ ਬੁਲਟ ਨੇ।
ਜਿਹੜੇ ਵਾਧੂ ਨੇ ਬਾਹਰੇ ਹੋ ਜਾਓ, ਜਿਹੜੇ ਵਾਧੂ ਆ ਬਾਹਰੇ ਹੋ ਜਾਓ।
ਬਾਈ ਬਣ ਕੇ ਬਾਹਰੇ, ਜਿਨ੍ਹਾਂ ਦਾ ਕੋਈ ਕੰਮ ਨਹੀਂ ਆ, ਬਹੁਤ ਵੱਡਾ ਮੈਚ ਆ। ਬਾਈ ਆ ਨਾ ਕੰਮ ਕਰੋ।
ਆਓ ਦੂਜੀ, ਹੈਲੋ।
ਆ ਨਾ ਯਾਰ ਕਰੋ।
ਆਓ ਮਾਈਕ ਬੰਦ ਕਰ ਦਿਓ ਪਿਆਰੇ, ਲਲਕਾਰੇ ਵੱਜਦੇ ਆ।
ਪਿਆਰੇ ਮਾਈਕ ਦੂਸਰੇ ਬੰਦ ਕਰ ਦੇ ਸਾਰੇ।
ਪਿਆਰ ਨਾਲ। ਉਹ ਲਲਕਾਰੇ ਨਾ ਮਾਰੋ, ਬੇਨਤੀ ਆ ਯਾਰ ਮਾਈਕ 'ਚ।
ਪਿਆਰ, ਪਿਆਰ, ਪਿਆਰ। ਆ ਫੋਨ ਚੱਕ ਲੈ।
ਪਿਆਰੇ ਲਲਕਾਰੇ ਥੋੜੀ ਵੱਜਦੇ ਨੇ ਮਾਈਕ 'ਚ ਯਾਰ। ਤੁਹਾਡੇ ਲਲਕਾਰੇ ਉਹ ਲੜਾਈ ਕਰਾ ਦਿੰਦੇ ਆ।
ਐਦਾਂ ਨਹੀਂ ਕਰਦਾ ਰੋਜ਼। ਅੱਜ ਪਹਿਲੀ ਵਾਰ ਆਪਾਂ ਥੋੜ੍ਹਾ ਮੈਚ ਖੇਡਣਾ ਹੈ ਸੱਚ।
Hello, hello, hello. ਓ ਬਈ ਬੇਨਤੀ ਹੈ ਮੇਰੀ ਪਲੇਅਰਾਂ ਨੂੰ ਹੱਥ ਬੰਨ੍ਹ ਕੇ।
ਜਿਹੜੀਆਂ ਦੂਜੀਆਂ ਮਾਈਕਾਂ ਨੇ ਉਹ ਬੰਦ ਕਰ ਦਿਓ।
ਇੱਕ ਮੇਰੀ ਬੇਨਤੀ ਆ ਪਲੇਅਰ ਹੱਥ ਬੰਨ੍ਹ ਕੇ। ਇੱਕ ਬੇਨਤੀ ਹੈ ਹੱਥ ਬੰਨ੍ਹ ਕੇ ਯਾਰ। ਬਾਈ ਪਤਾ ਕੀ ਆ, ਪਤਾ ਕੀ ਆ, ਮੈਚ ਲੜੋ ਨਾ ਬਾਈ, ਤੁਸੀਂ ਪਲੇਅਰ ਹੋ ਯਾਰ। ਇਹ ਕੀ ਗੱਲ ਬਣੀ?
ਪਿਆਰ ਨਾਲ ਯਾਰ, ਰੌਲਾ ਨਹੀਂ ਪਾਉਣਾ, ਬੇਨਤੀ ਹੈ। ਪਿਆਰ ਨਾਲ, ਪਿਆਰ ਨਾਲ ਜੱਗੂ, ਪਿਆਰ ਨਾਲ, ਪਿਆਰ ਨਾਲ ਬੁਲਟ, ਪਿਆਰ ਨਾਲ।
ਹੈਲੋ ਬਾਈ,
ਉਹ ਲਲਕਲੇ ਕਾਹਤੋਂ ਮਾਰਦੇ ਹੋ ਬਾਈ ਯਾਰ? ਹੈ ਖਿਡਾਰੀ ਖੇਡਦੇ ਨੇ, ਐ ਥੋੜੀ ਕੂਕਾਂ ਮਾਰਦੇ ਹੁੰਦੇ ਨੇ ਯਾਰ।
ਗਰਾਊਂਡ ਵਾਲਾ ਮੈਕ ਬੰਦ ਕਰ ਦਿਓ ਜੀ। ਆਹ ਗਰਾਊਂਡ ਵਾਲਾ ਮੈਕ ਬੰਦ ਕਰ ਦਿਓ ਜੀ।
ਕੋਈ ਗੱਲ ਹੈਗੀ? ਜਿਹੜੇ ਬਾਹਰਲੇ ਮੈਂ ਕਹਿੰਦੇ ਬੰਦ ਕਰੋ ਯਾਰ, ਖਿਡਾਰੀ ਖੇਡਦੇ ਨੇ, ਉਰੇ ਕਿਤੇ ਸੱਟ ਵਜਾ ਦੋਗੇ ਤੁਸੀਂ?
ਬਾਹਰਲੇ ਮੈਚ ਬੰਦ ਕਰ ਦਿਓ।
ਠੀਕ ਹੈ, ਪਤਾ ਕੂਕਾਂ ਥੋੜੀ ਮਾਰ ਦਿੰਦੇ ਨੇ ਯਾਰ ਇਹ। ਉਹ ਬਾਈ ਪਤਾ ਗੱਲ ਕੀ ਆ, ਬਾਬੇ ਦਾ ਟੂਰਨਾਮੈਂਟ ਆ, ਐ ਨਾ ਕਰੋ। ਉਹ ਮੈਂ ਇੱਕ ਕੂਕ ਮਾਰਦਾ।
ਚਲੋ ਖੜੋ ਖਿਡਾਰੀ ਵੀਰੋ, ਖੜੋ। ਚਲੋ ਮੁਕਾਬਲਾ ਸ਼ੁਰੂ ਕਰਵਾਓ ਕੇਰਾਂ, ਬੇਨਤੀ ਹੈ।
ਆ ਬੇਨਤੀ ਹੈ ਪਲੇਅਰਾਂ ਨੂੰ, ਲੜੋ ਨਾ ਯਾਰ, ਕਬੱਡੀ ਨੂੰ ਕਿਉਂ ਖਰਾਬ ਕਰਦੇ ਹੋ?
ਗਰਾਊਂਡ ਵੇਲਾ, ਗਰਾਊਂਡ ਵੇਲਾ ਕਰ ਦਿਓ,
ਹਾਂਜੀ ਓਕੇ ਹੈ। ਹੁਣ ਆਪਾਂ ਮੈਚ ਕਰਵਾਈਏ ਪਲੀਜ਼, ਜਿਨ੍ਹਾਂ ਦਾ ਕੋਈ ਕੰਮ ਨਹੀਂ ਆ ਬਾਹਰ ਚਲੇ ਜਾਓ। ਤਾਰੂ ਦਰਸ਼ਨ ਬਿੰਦਰ ਬਾਈ, ਜਿਨ੍ਹਾਂ ਦਾ ਕੋਈ ਕੰਮ ਨਹੀਂ ਆ ਪਲੀਜ਼ ਉਹਨਾਂ ਨੂੰ ਆਪਾਂ ਬਾਹਰ ਕਰ ਲਈਏ, ਬੜੀ ਮਿਹਰਬਾਨੀ।
ਸਾਈਡ ਤੇ ਹੋ ਜਾਓ।
ਰੱਜਾ ਟੀਕੂ ਕੌਰੀ, ਇਹ ਸਾਰੇ ਧਿਆਨ ਦੇਣਗੇ ਭਰਾ।
ਤੇ ਮੰਨਾ, ਹੈਲੋ, ਮੰਨਾ ਬੱਲ ਪਾਉਂਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਵੇਖਾਂਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਉਹ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ ਹੈ।
ਮੈਚ ਸ਼ੁਰੂ ਹੋ ਗਿਆ ਹੈ।
ਇੱਕ ਪਾਸੇ ਲਵਲੀ ਹੈ, ਮੈਂ ਵਾਲੀਆ ਕਰਦਾ ਹੋਇਆ ਟਰਾਈ, ਉਹ ਬੁੱਟ ਦੀ ਕਬੱਡੀ, ਉਹ ਸਵਰਨਿਆ ਖੇਡ ਕਹਾਣੀ।
ਦਰਦ ਰੇਡ ਤੀਜੀ ਜਿਹੜੀ ਬੰਦ ਹੈ, ਉਹਦੇ ਹਿਸਾਬ ਨਾਲ ਰੇਡ ਪਾਉਣੀ ਆ। ਬੁੱਟ ਦੇਖੀ ਕਿਤੇ ਨੰਬਰ ਖਰਾਬ ਹੋ ਜੇ ਨਾ ਹੋ ਜਾਂਦਾ। ਆ ਪਿੰਡਾ ਸੱਜਣਵਾਲ ਦੀ ਧਰਤੀ ਦਾ ਮੇਰੇ ਮਿੱਤਰੋ, ਰੇਡ ਪਾਉਣ ਲਈ ਖੇਡ ਮੈਦਾਨ ਵਿੱਚ ਵਾਧਾ ਹੋਇਆ ਔਰ ਚਾਰ ਜਫੀਏ ਤੋਂ ਏਕਮ ਵੀਰਪੁਰੀਆ।
ਹੈਲੋ, ਹਾਈਲੈਂਡ, ਹਾਈਲੈਂਡ ਪਟਿਆਲਾ ਤੇ ਸੋਮਾ ਘਰਾਚੋ, ਬਾਈ ਲਵਜੀਤ ਢਿੱਲੋਂ, ਅਮੇਸ਼ੀ ਸ਼ਰਮਾ, ਉਹਨਾਂ ਵੱਲੋਂ ਆਓ ਮੁਕਾਬਲਾ ਸਖਤ, ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਬਿਲਟਾ ਤੇ ਦੂਜੇ ਪਾਸੇ ਉਹ ਮੀਰਪੁਰੀਆ, ਖੜਕਾ ਦੜਕਾ ਕਬੱਡੀ ਦਾ। ਅੱਜ ਬੁੱਟ ਦੇ ਚੱਕੇ ਜਾਮ ਹੋ ਗਏ ਉਹ ਸੋਨਿਆ ਖੇਡ ਕਹਾਣੀ ਕਿਰਾ
ਹਾਂ ਸੱਜਣ ਵਾਲੀਆ ਪਿੰਡਾ ਫੜ ਲਿਆ ਮੇਰੇ ਮਿੱਤਰੋ, ਇੱਕ ਬਲੇ ਆ ਪਿੰਡਾ ਫੜ ਲਿਆ।
ਸੱਜਣ।
ਆ ਸੈਂਤੀ ਘਰਾਚੋ ਪਿੰਡ ਵਾਲਾ, ਐਸੇ ਪਿੰਡ ਦਾ, ਐਸੇ ਇਲਾਕੇ ਦਾ, ਆਹ ਕਿਹੜੇ ਨਿਊਜ਼ੀਲੈਂਡ ਤੱਕ ਧੁੰਮ ਹੈ ਆ ਗੱਭਰੂ ਦੀ ਮੇਰੇ ਮਿੱਤਰੋ। ਇਹ ਹੈ ਸੈਂਤੀ ਸਰਦਾਰ ਮੇਜਰ ਸਿੰਘ ਦਾ ਪੁੱਤ, ਕਬੱਡੀ ਪਾਉਣ ਲਈ ਵਧਿਆ ਹੋਇਆ ਹੈ।
ਇੱਕ ਸੋਮੇ ਵੱਲੋਂ 500, ਹੈਲੋ, ਸੋਮੇ ਵੱਲੋਂ 500 ਰੁਪਇਆ ਇੱਕ ਨੂੰ ਫੜਾ ਦਿਓ ਜੀ। ਆਓ ਦੂਜੇ ਪਾਸੇ ਸੈਂਤੀ ਘਰਾਚੋਂ ਵਾਲਾ ਸੋਮੇ ਦਾ ਭਤੀਜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਚੱਲਿਆ ਬੁੱਟ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ। ਇੱਕ ਪਾਸੇ ਮੀਰਪੁਰੀਆ ਪਰ ਦੂਜੇ ਪਾਸੇ ਜੱਗੂ। ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਆ ਇੱਕ ਮੈਂ ਮੀਰਪੁਰੀਆ, ਇੱਕ ਪਾਸੇ ਬੁਲਟ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਆ ਆ ਕਮਾਲ ਹੋ ਗਈ, ਆ ਆ ਕਮਾਲ ਹੋ ਗਈ ਖੇਡ ਕਹਾਣੀ।
ਹਾਂ ਸਿਰਾ ਹੋ ਗਿਆ, ਸਿਰਾ ਹੋ ਗਿਆ।
ਕਿ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤੇ ਰੱਖਿਆ ਨੰਬਰ ਲਿਆਉਣ ਨੂੰ। ਬਾਬਾ ਹਰਜਿੰਦਰ ਪ੍ਰਕਾਸ਼ ਜੀ ਸੂਬਾ ਸਾਹਿਬ ਗਰਾਊਂਡ 'ਚ ਖੁਦ ਆਇਆ, ਧੰਨਵਾਦ ਹੈ। ਲਓ ਸਾਹਮਣੇ ਮੰਨਾ ਬੱਲ ਦੀ ਧਰਤੀ ਦਾ ਮੇਰੇ ਮਿੱਤਰੋ, ਵੱਡਾ ਮੱਲ ਖੇਡ ਕਬੱਡੀ ਦਾ, ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਦੇ ਵਾਸਤੇ ਕਰਦਾ ਹੋਇਆ। ਔਰ ਅਗਲੀ ਰੇਡ ਬਾਬੇ ਤਰਸੇਮ ਸਿੰਘ ਭੰਡਾਲ ਦਾ ਪੋਤਾ।
ਤੇ ਖੀਰਾ ਵਾਲੀਆ ਏ, ਖੀਰਾ ਵਾਲੀਆ ਬੁਲਟ ਫੇਰ ਆ ਗਿਆ, ਖੀਰਾ ਵਾਲੀਆ ਬੁਲਟ ਫੇਰ ਆ ਗਿਆ। ਇੱਕ ਪਾਸੇ ਜੱਗੂ ਹਾਕਮ ਵਾਲੀਆ ਤੇ ਦੂਜੇ ਪਾਸੇ ਇੱਕ ਮੀਰਪੁਰੀਆ ਤੇ ਨਾਲ ਕਰਨ ਵਰਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਆ। ਇੱਕ ਪਾਸੇ ਮੀਰਪੁਰੀਆ ਇੱਕ ਮੈਂ ਤੇ ਦੂਜੇ ਪਾਸੇ ਬੁਲਟ। ਉਹ ਖੜਕਾ ਕਬੱਡੀ ਦਾ ਦੁੱਗ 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 ਆ ਆ ਇਹ ਆ ਇਹ ਇੱਥੇ।
ਗੁੱਤੋ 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 ਇੱਥੇ ਰੱਖ।
ਅੱਜ ਪਹਿਲੀ ਵਾਰ ਇੰਨਾ ਹਰਖਿਆ ਦੇਖਿਆ, ਅੱਜ ਪਹਿਲੀ ਵਾਰੀ ਇੰਨਾ ਹਰਖਿਆ ਦੇਖਿਆ। ਉਹ ਸੰਧੂਆ ਛੇੜ ਕਹਾਣੀ।
ਮੈਂ ਕਿਹਾ ਬੁਲਟ ਏਦਾਂ ਦੀ ਕਿਹਦਾ ਭਾਜੀ, ਮੈਂ ਤੇ ਕਿਹਾ ਹੀ ਕੁਝ ਨਹੀਂ, ਮੈਂ ਤੇ ਭਾਜੀ ਕਿਹਾ ਹੀ ਕੁਝ ਨਹੀਂ। ਲੋ ਸਾਹਮਣੇ ਰੇਡ, ਇਸ ਨੇ ਸੈਂਟੀ ਔਕਰਾ ਚੁਮਲਾ ਖੇਡ ਮੈਦਾਨ ਚ ਪਾ ਰਿਹਾ ਹੈ ਕਮਲ ਟਿੱਬੇ ਵਾਲਾ। ਔਰ ਦੂਸਰੇ ਬੰਨੇ ਆ ਗਿੰਨੀ ਮਹਿਮਦਵਾਲ ਦੀ ਧਰਤੀ ਦਾ ਮੇਰੇ ਮਿੱਤਰੋ, ਦਾ ਤਕੜਾ ਜੱਫਾ ਐਨ ਸਿਰਾ ਲਾ ਗਿਆ। ਇਹ ਗਿੰਨੀ ਹੈ ਮਹਿਮਦ ਵਾਲੀ ਆ ਮੇਰੇ ਮਿੱਤਰੋ।
ਸਾਹਮਣੇ ਗਿੰਨੀ ਮਹਿਮਦ ਵਾਲੀਆ, ਪਰ ਰੀਪਲੇ ਦੀ ਮੰਗ ਹੋਈ ਹੈ। ਆਹ ਨੰਬਰ ਜਿਹੜਾ ਰੀਪਲੇ। ਚਲੋ ਇਹ ਗੱਭਰੂ ਆਪਾਂ ਕਬੱਡੀ ਪਿੰਦਾ ਸੱਜਣ ਵਾਲੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਹਾਕਮ ਵਾਲੀਆ ਟੇਢਾ ਟੇਢਾ ਵੇਖਦਾ ਮੁੰਡੇ ਵੱਲ, ਕਰਨ ਵਰਗੇ ਲੱਗੇ ਹੋਇਆ, ਉਹ ਇੱਕ ਵਰਗੇ ਲੱਗੇ ਹੋਇਆ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਸੋਹਣਿਆ ਸ਼ੇਰ
ਲਓ ਜੱਗੂ ਆ ਦੂਸਰੇ ਬੰਨੇ ਪਿੰਡਾ ਸੱਜਣ ਵਾਲੀਆ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਉਹ ਦੁਨੀਆ ਇਸ਼ਾਰੇ ਦੇ ਤੋਂ ਬੰਦ ਕਰਦੀ ਕਿ ਮਿੱਤਰਾਂ ਦੇ ਕੱਪ ਤੇ ਉਹੀ ਹੋਣੀ ਆ, ਉਹ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਇਹ ਆ ਟਿੱਬਿਆਂ ਦਾ ਪੁੱਤ ਹਾਕਮ ਵਾਲੀਆ ਜੱਗੂ ਔਰ ਦੂਸਰੇ ਬੰਨੇ ਮੰਨਾ ਬੱਲੋਂ ਦੀ ਧਰਤੀ ਦਾ ਫੇਰ ਕਬੱਡੀ ਪਾ ਰਿਹਾ ਸੰਧੂਆ।
ਸਾਹਮਣੇ ਮੰਨਾ ਬੱਲਨੋਂ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਚਾਰਾਂ ਦੇ ਵਿੱਚੋਂ ਮੁਕਾਬਲਾ ਟਿੱਬੇ ਵਾਲੇ ਨਾਲ ਹੋਣਾ। ਆਹ ਮਾਰਨ ਵਾਲੀਆ ਲਵਲੀ ਆ, ਇੱਕ ਪਾਸੇ ਮੰਨਾ। ਓਏ ਮੇਰੇ ਵੀਰੋ, ਬੁਲਟ ਫੇਰ ਆ ਗਿਆ, ਬੁਲਟ ਫੇਰ ਆ ਗਿਆ। ਹਾਕਮ ਵਾਲੀਆ ਟੇਢਾ ਟੇਢਾ ਵੇਖਦਾ, ਇੱਕ ਮੀਰਪੁਰੀਆ ਟੇਢਾ ਟੇਢਾ ਵੇਖਦਾ। ਅੱਜ ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ, ਸਮਾਂ ਦੱਸੋ ਮੇਰੇ ਵੀਰੋ। ਸਾਹਮਣੇ ਬੁਲਟ ਦੀ ਪਾਈ ਹੋਈ ਕਬੱਡੀ, ਉਹ ਮੀਰਪੁਰੀਆ ਤੇ ਦੂਜਾ ਆ ਇਹ ਆ ਇਹ ਆ ਇਹ ਆ ਇੱਥੇ ਰੱਖ ਓਏ।
ਬਾਬਾ ਜੀ ਆਉਂਦਾ ਸਵਾਦ ਆਹ ਕਿਤੇ ਕਿਰਪਾ ਮਹਾਰਾਜ ਦੀ, ਆਹ ਮਹਾਨ ਤਪਸਵੀ ਸੰਤ ਬਾਬਾ ਫਕੀਰੀਆ ਦਾਸ ਜੀ ਦੀ ਐਨ ਕਿਰਪਾ। ਲਓ ਸਾਹਮਣੇ ਪਈ ਹੋਈ ਰੇਡ, ਚਾਰ ਜਾਫੀ ਤਿਆਰ ਆਇਆ ਕਰਾਚੋਂ ਵਾਲਾ ਸੈਂਟੀ ਔਰ ਦੂਸਰੇ ਬੰਨੇ ਕਮਲ ਟਿੱਬੇ ਵਾਲਾ। ਦੇਖੋ
ਇਹ ਟਿੱਬੇ ਵਾਲਾ, ਇਹ ਕਮਲ ਹੈ,
ਇੱਥੇ ਰੱਖ।
ਓਏ ਇੱਥੇ ਰੱਖ।
ਇਹ ਟਿੱਬੇ ਵਾਲਾ, ਇਹ ਕਮਲ ਹੈ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਸੈਂਟੀ ਹੈ ਤੇ ਦੂਜੇ ਪਾਸੇ ਟਿੱਬੇ ਵਾਲਾ ਕਮਲ। ਹੰਦੇ ਦੂਰ ਸਮਾਂ ਬੀਤਦਾ ਹੋਇਆ। ਉਹ ਮੁਕਾਬਲਾ, ਉਹ ਮੁਕਾਬਲਾ, ਆ ਇਹ ਆ ਇਹ ਆ, ਇੱਥੇ ਰੱਖ ਓਏ, ਛੇੜ ਕਹਾਣੀ ਸਵਾਨਿਆ।
ਓਏ ਆ ਗਿਆ ਘਰਾਚੋਂ ਦੇ ਮੇਲੇ ਦਾ ਸਵਾਦ। ਦੁਨੀਆ ਦਾ ਚਿੱਤ ਖੁਸ਼ ਹੋ ਗਿਆ। ਆਪਾਂ ਨੇ ਕਬੱਡੀ ਦੇਖਣੀ ਹੈ, ਪਿਆਰ ਨਾਲ ਦੇਖਣੀ ਹੈ। ਜੱਫੇ ਲੱਗਦੇ ਆ, ਰੇਡਾਂ ਪੈਂਦੀਆਂ। ਦੇਖੋ ਬੁਲਟ ਸਮੇਂ ਫੇਰ ਹਰਮਨ ਬੁਲਟ ਖੀਰਾ ਮਾਲ ਦੀ ਧਰਤੀ ਦਾ ਮੁੰਡਾ ਏ ਕਮਾਲ ਦਾ।
ਇੱਥੇ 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 ਭਾਈ ਵਾਹ, ਆਓ ਨੰਬਰ ਜਿਹੜਾ ਬੁਲਟ ਦਾ ਆ, ਇਹ ਆ ਇਹ ਆ ਇਹ ਆ, ਓ ਵਾਹ ਓਏ ਗੱਭਰੂਆ।
ਇੱਥੇ ਇੱਥੇ
ਇੱਕ ਪਾਸੇ ਮੰਨਾ ਬੱਲ ਲਾਉਂਦਾ ਸਵਰਨਿਆ, ਛੇੜ ਕਹਾਣੀ।
ਆਓ ਬੱਲਾ ਵਾਲਾ ਮੰਨਾ ਮੇਰੇ ਵੀ ਉਸ ਸਮੇਂ ਰੇਡ ਪਾਉਣ ਲਈ ਖੇਡ ਮੈਦਾਨ 'ਚ ਦੀਪੇ ਦਾ ਵੀਰ ਵਧਿਆ ਹੋਇਆ ਹੈ। ਚਾਰ ਜਾਫੀਆਂ ਚੋਂ ਹੁਣ ਦੇਖਾਂਗੇ ਆ ਟਿੱਬੇ ਵਾਲਾ ਕਮਲ ਔਰ ਦੂਸਰਾ ਸੌਰੀ ਇਸ ਸਮੇਂ ਗਿੰਨੀ ਤੇ ਨੰਬਰ ਇਸ ਸਮੇਂ ਮੰਨਾ ਬੱਲਾ ਵਾਲਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ। ਔਰ ਅਗਲੀ ਰੇਡ ਪਾਉਣ ਲਈ ਪਿੰਡਾ ਸੱਜਣ ਵਾਲੀ ਹੈ। ਸੰਧੂਆ ਕਹਿ ਟਿੱਬਿਆਂ ਦੇ ਪੁੱਤ ਨੂੰ।
ਉਹ ਕਹਿੰਦੇ ਪਿੰਡਾ ਸੱਜਣ ਵਾਲੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਜੱਗੂਆ ਸ਼ੇਰ ਉਹ ਮੁੰਡੇ ਨੂੰ, ਇੱਕ ਪਾਸੇ ਇੱਕ ਮੀਰਪੁਰੀਆ ਤੇ ਦੂਜੇ ਪਾਸੇ ਪਿੰਡਾ ਸੱਜਣ ਵਾਲੀਆ। ਉਹ ਖੜਕਾ ਦੜਕਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਜੱਫਾ ਉਧਰ ਤੇ ਜੱਫਾ ਇੱਧਰ, ਜੱਫਾ ਉਧਰ ਤੇ ਜੱਫਾ ਇੱਧਰ, ਉਹ ਨਜ਼ਾਰਾ ਆਈ ਜਾਂਦਾ। ਦਰਸ਼ਨ ਬੱਜੀ ਜਾਂਦਾ ਮੰਨੇ ਦੀ ਰੇਡ ਤੇ 500 ਆ।
ਆਦਰ ਇੱਧਰ ਜਫਾ, ਉਧਰ ਜਫਾ, ਇੱਧਰ ਸੰਗਤ ਕਰਾਚੋਲੀ ਰਵੀ ਖੁਸ਼ ਹੋ, ਇੱਕ ਵਾਰ ਫੇਰ ਦੱਸੋ ਯਾਰ। ਆ ਚਿੱਤ ਖੁਸ਼ ਹੋ ਗਿਆ ਸੰਧੂਆ ਦੁਨੀਆ ਦਾ।
ਤੇ ਬੁਲਟ ਨੇ ਕੈੜੇ ਕਰਤੇ ਸਾਰੇ। ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵਾਧਾ ਹੋਇਆ ਹਾਕਮ ਵਾਲਾ। ਇੱਕ ਪਾਸੇ ਬੁਲਟ ਹੈ, ਉਹ ਦੂਜੇ ਪਾਸੇ ਜੱਗੂ, ਇੱਕ ਪਾਸੇ ਬੁਲਟ ਹੈ।
ਜੱਗੂ ਬੁਲਟ ਭੱਜੂ।
ਆ ਇਹ ਆ ਇਹ ਆ ਇਹ ਆ ਇਹ ਆ ਇਹ ਇੱਥੇ ਰੱਖ ਓਏ, ਇੱਥੇ ਰੱਖ ਓਏ, ਖੇਡ ਕਹਾਣੀ ਸਵਰਨਿਆ।
ਆਓ ਨੋਟਾਂ ਦੀ ਵਰਖਾ ਐਦਾਂ ਨਾ ਕਰੋ, ਪਿਆਰ ਨਾਲ ਫੜਾ ਦਿਆ ਕਰੋ, ਭਰਾ ਬਣ ਕੇ। ਮਾਇਆ ਹੈ, ਇਹ ਸਮੇਂ ਦਾ ਹੀ ਚੱਕਰ ਹੈ, ਸਮੇਂ ਦਾ ਹੀ ਚੱਕਰ ਹੈ। ਇਹਦਾ ਸਤਿਕਾਰ, ਇਹਦੀ ਕਦਰ, ਇਹਦੀ ਇੱਜ਼ਤ ਕਰੀਏ, ਆਪਾਂ ਫੜਾ ਦਿਆ ਕਰੀਏ, ਬੜੀ ਮਿਹਰਬਾਨੀ। ਲਓ ਮੈਚ ਪੂਰਾ ਟੌਪ ਦਾ, ਦੂਜਾ Semifinal match ਘਰਾਚੋਂ ਦੇ ਕੱਪ ਦਾ। ਬਾਬਾ ਜੀ ਖੁਦ ਖੜਿਆ ਰੱਜੇ ਦਾ, ਕੌਰੀ ਦਾ ਔਰ ਤਾਰੂ ਦਾ, ਸਾਡੇ ਟਿੰਕੂ ਘਮਾਰਾ ਦਾ ਬਹੁਤ ਬਹੁਤ ਧੰਨਵਾਦ ਹੈ।
ਸਾਹਮਣੇ ਸੈਂਟੀ,
ਕਰਨ ਕੈਨੇਡਾ ਤੇ ਗਗਨ ਦਾ ਧੰਨਵਾਦ।
ਸੈਂਟੀ ਘਰਾਚੋਂ ਵਾਲਾ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵਾਧਾ ਹੋਇਆ। ਆਓ ਵੇਖਾਂਗੇ ਟਿੱਬੇ ਵਾਲਾ ਇੱਕ ਪਾਸੇ ਆ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਨੰਬਰ ਸੈਂਟੀ ਦਾ, ਘਰਾਚੋਂ ਵਾਲੇ ਦਾ।
ਹਾਂਜੀ,
ਹਾਕਮ ਵਾਲੀਏ ਬੁਲਟ ਫੇਰ ਆ ਗਿਆ, ਜੱਗੂਆ ਬੁਲਟ ਫੇਰ ਆ ਗਿਆ।
ਹੋਲਡ ਵਾਲਾ ਨੰਬਰ ਜੀ, ਜਿਹੜਾ ਰੈਫਰੀ ਡਿਸੀਜਨ ਹੈ ਉਹੀ ਹੈ। ਜਾਫੀਆਂ ਦਾ ਨੰਬਰ ਲੋਡ ਕਰ ਲਿਓ। ਹਾਂ ਸੰਧੂਆ।
ਆਓ ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਨੰਬਰ ਸ਼ੇਰਾਂ ਦੇ ਵਿੱਚੋਂ ਇੱਕ ਪਾਸੇ ਇੱਕ ਮੀਰਪੁਰੀਆ ਤੇ ਦੂਜੇ ਪਾਸੇ
ਦੁੱਗ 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 ਦੁੱਗ।
ਇਹ ਆ ਇੰਨਾ ਹਰਖਿਆ ਪਹਿਲੀ ਵਾਰ ਵੇਖਿਆ ਉਹ ਸੰਧੂਆ, ਇੰਨਾ ਹਰਖਿਆ ਪਹਿਲੀ ਵਾਰ ਵੇਖਿਆ।
ਪਹਿਲੀ ਵਾਰ ਵੇਖਿਆ ਤੇ ਘਰਾਚੋਂ ਜੱਜ ਸੰਗਰੂਰ ਚ ਹਰਖਿਆ ਵੇਖੇ। ਲਓ ਸਾਹਮਣੇ ਦੇਖੋ, ਆ ਕੰਬਾਈਨਾਂ ਦਾ ਇਹ ਤੂੰ ਮੰਨਾ ਬਾਲਾਂ ਵਾਲਾ, ਮੰਨਾ ਅਮਰੀਕਾ ਵਾਲਾ, ਆ ਮੰਨਾ ਕੈਲੀਫੋਰਨੀਆ ਵਾਲਾ। ਆ ਭੱਜਿਆ ਆਉਂਦਾ, ਭੱਜਿਆ ਆਉਂਦਾ, ਸਾਹਮਣੇ ਰੇਡ।
ਛੋਟੇ ਜੋਤੇ ਨੂੰ ਭੇਜਤਾ, ਛੋਟਾ ਜੋਤਾ ਇਹ ਮੁੰਡਾ ਨਵਾਂ ਤਿਆਰ ਕੀਤਾ ਉਹ ਮੇਰੇ ਵੀਰੋ। ਇੱਕ ਪਾਸੇ ਛੋਟਾ ਜੋਤਾ ਤੇ ਦੂਜੇ ਪਾਸੇ ਬੱਲੇ ਬੱਲੇ ਹੋ ਗਈ ਮਿੱਤਰੋ। ਹੱਕ ਬਣ ਕੇ ਜੱਗੂ ਨੇ ਬਾਰਡਰੋਂ ਪਾਰ ਕਰਕੇ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ।
ਹਾਂਜੀ, ਸੂਬਾ ਫਰੂਟ ਹਾਊਸ ਵੱਲੋਂ ਸੈਂਟੀ ਨੂੰ 500 ਅਭੀ ਫੜ ਦੇਣਾ ਨੰਬਰ ਘਰਾਚੋਂ ਦਾ।
ਚਲੋ ਜਵਾਨਾ ਪਾ ਕਬੱਡੀ। ਤੇ ਉਧਰੋਂ
ਅਗਲੀ ਰੇਡ 37 ਪਾਉਣ ਦੇ ਲਈ ਫੇਰ ਬਾਤਾ, ਪਿੱਛੇ ਹੋ ਜਾਓ ਬਈ ਸਾਰੇ।
ਸਾਰੇ ਪਿੱਛੇ ਹੋ ਜਾਓ। ਬਾਲੀ ਫੌਜੀ ਸਾਡਾ ਭਰਾ ਅੱਜ ਪੂਰਾ ਜ਼ੋਰ ਮਾਰ ਰਿਹਾ ਹੈ। ਸੋਭਾ ਘਰਾਚੋਂ ਵਾਲਾ ਸਾਹਮਣੇ ਤੱਕਾਂਗੇ ਤੇ ਉਹ ਬੱਲੇ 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 ਆਹ ਸੈਂਟੀ ਹੈ, ਪਰ ਦੂਜੇ ਪਾਸੇ ਲਵਲੀ ਹੈ। ਉਹ ਤੁੱਕ ਤੁੱਕ ਫੇਰ ਆ ਗਿਆ ਹਾਕਮ ਵਾਲੀਏ, ਦੁੱਗ ਦੁੱਗ ਫੇਰ ਆ ਗਿਆ ਏਕਮ ਮੀਰਪੁਰੀਏ, ਉਹ ਤੁੱਕ ਤੁੱਕ ਫੇਰ ਆ ਗਿਆ। ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਆ ਇਹ ਆ ਇਹ ਆ ਇਹ ਇੱਥੇ ਆਏ, ਕਿਆ ਬਾਤ ਆ ਓਏ, ਕਿਆ ਬਾਤ ਆ ਉਹ ਸੋਹਣਿਆ।
ਆਓ ਇਹ ਘਰਾਚੋਂ ਦਾ ਮੇਲਾ, ਬਾਬਾ ਫਕੀਰੀਆ ਦਾਸ ਜੀ ਦਾ ਮੇਲਾ ਚੱਲਦਾ ਹੈ। ਬਾਬਾ ਹਰਜਿੰਦਰ ਪ੍ਰਕਾਸ਼ ਜੀ ਖੜੇ ਆ। ਮੰਨਾ ਬਾਲਣਾ ਵਾਲਾ ਆ ਦੁਆਬੀਆ ਇਸ ਸਮੇਂ ਅਮਰੀਕਾ ਤੋਂ ਆਇਆ ਹੋਇਆ, ਰੇਡ ਪਈ ਹੋਈ ਹੈ। ਘਰਾਚੋਂ ਦੀ ਧਰਤੀ, ਚਾਰ ਜਾਫੀ ਤਿਆਰ ਦੇਖੋ। ਕੀ ਇਸ਼ਾਰਾ ਹੈ, ਕੀ ਇਸ਼ਾਰਾ ਹੈ?
ਆਓ ਡਬਲ ਟੱਚ
ਨੰਬਰ ਰੇਡਰ ਦਾ, ਨੰਬਰ ਰੇਡਰ ਦਾ,
ਨੰਬਰ ਰੇਡਰ ਦਾ। 22 ਤਰੀਕ ਪਨਮਾ ਦੀ ਧਰਤੀ ਕੁਲਜੀਤ ਸਰਪੰਚ ਦਲਜੀਤ ਕੁਮਾਨ ਉਹਨਾਂ ਵੱਲੋਂ ਸੱਦੇ ਨੇ ਆਈ ਖੰਡਾ ਖੜਕੂ ਤੇ 22 ਤਰੀਕ ਕਲੌਦੀ ਵੀ ਪੁੱਜਾਂਗੇ, ਕਲੌਦੀ ਵੀ ਆਈ ਖੰਡਾ ਖੜਕੂ। ਪਨਮਾ ਚਾਰ ਟੀਮਾਂ ਖੇਡਣਗੀਆਂ, ਮਾਝਾ, ਮਾਲਵਾ, ਦੁਆਬਾ ਤੇ ਹਰਿਆਣਾ। ਤੇ ਫੇਰ ਮੇਰੇ ਵੀਰੋ ਪਨਮਾ ਮੇਰੇ ਉਸ ਤੋਂ ਬਾਅਦ ਕਲੌਦੀ ਦੀ ਧਰਤੀ ਤੇ ਹਾਜ਼ਰੀ ਲਵਾਵਾਂਗੇ। ਦੋਨੋਂ ਕੱਪ ਵੱਡੇ ਹੈ। ਆਓ ਸਵਰਨਿਆ,
ਦੋਨੋਂ ਕੱਪ ਵੱਡੇ ਐ। ਉਧਰ ਘਮਾਣਾ ਵਾਲਾ ਅਮਰੀਕਾ, ਵੱਡੀ ਮੁਬਾਰਕਬਾਦ ਹੈ। ਘੜਾਮਾਂ ਦੀ ਧਰਤੀ ਹੈ, ਜ਼ਿਲ੍ਹਾ ਪਟਿਆਲਾ, ਵਿਸਾਖੀ ਦੇ ਮੇਲੇ ਤੇ ਵੱਡਾ ਕੱਪ ਹੁੰਦਾ ਹੈ। ਉਸ ਮੇਲੇ ਤੇ ਜਿੰਦਰ ਵਿਰਕ ਸਪੇਨ ਵੱਲੋਂ ਭਰਾ ਨੂੰ ਸੋਨੇ ਦਾ ਕੈਂਠਾ ਪਾਇਆ ਜਾਣਾ ਹੈ। ਘਮਾਣਾ ਵਾਲਿਆ ਮੁਬਾਰਕਬਾਦ ਹੈ। ਨਾਲ ਪ੍ਰੋਫੈਸਰ ਸਾਡਾ ਸੇਵਕ ਸ਼ੇਰਗੜ੍ਹ ਇੰਟਰਨੈਸ਼ਨਲ ਬੁਲਾਰਿਆਂ ਦਾ ਸਾਰੇ ਦਾ ਸਾਡੇ ਵੱਲੋਂ ਸਤਿਕਾਰ, ਬਹੁਤ ਬਹੁਤ ਧੰਨਵਾਦ। ਮਾਂ ਬੋਲੀ ਪੰਜਾਬੀ ਦਾ ਮਾਣ ਨੇ ਬੁਲਾਰੇ ਫਾਈਨਲ ਦੀ ਗੱਲ ਕਰਨਗੇ, ਉਹ ਤਿਆਰ ਰਹਿਣਗੇ ਫਾਈਨਲ ਦੇ ਲਈ। ਆ ਵੀ ਗੱਭਰੂ ਮੈਚ ਸ਼ੁਰੂ ਕਰੀਏ।
ਰੌਲਾ ਨਹੀਂ ਪਾਉਣਾ।
ਆ ਜਾਓ, ਆਪਾਂ ਹੋਲਡ ਲੈ ਸਕਦੇ ਹਾਂ, ਉਹਦਾ ਡਿਸੀਜਨ ਪਹਿਲਾਂ ਵੀ ਦਿੱਤਾ ਹੈ, ਹੁਣ ਵੀ ਆ ਜਾਣਾ ਹੈ। ਲਓ ਰੇਡ। ਸਾਹਮਣੇ ਜੇ ਆਜੋ, ਬੁਲਟ ਕਹਿੰਦਾ ਹੈ, ਸਾਹਮਣੇ ਜੇ ਆਜੋ ਏਕਮ ਜੱਗੂ, ਕੋਈ ਗੱਲ ਨਹੀਂ, ਪਿਆਰ ਖੇਡ ਕਬੱਡੀ ਹੈ, ਰੋਜ਼ ਦਾ ਕੰਮ ਹੈ, ਇੱਕ ਦਿਨ ਦਾ ਕੰਮ ਨਹੀਂ ਹੈ, ਰੋਜ਼ ਖੇਡਣੀ ਹੈ।
ਇਹ ਬੁਲਟ ਨੇ ਫੇਰ ਕਬੱਡੀ ਪਾਤੀ, ਉਹ ਬੁਲਟ ਨੇ ਫੇਰ ਕਬੱਡੀ ਪਾਤੀ।
ਲਓ ਸਾਹਮਣੇ ਬੁਲਟ ਮੇਰੇ ਵੀਰੋ।
ਸਾਹਮਣੇ ਤੱਕਾਂਗੇ ਇੱਕ ਪਾਸੇ ਏਕਮ ਮੀਰਪੁਰੀਆ ਤੇ ਦੂਜੇ ਪਾਸੇ ਬੁਲਟ। ਉਹ ਦੁੱਗ ਦੁੱਗ ਹੋ ਗਈ ਮਿੱਤਰੋ। ਨੰਬਰ ਜਿਹੜਾ ਬੁਲਟ ਆਪਣੀ ਟੀਮ ਲਈ ਜੋੜ ਗਿਆ। ਚਲੋ ਇਹ ਗੱਬਰ ਪਾ ਬਈ ਵਾਹ, ਨੰਬਰ ਆ ਰੇਡਰ ਦਾ।
ਇਹ
ਸੁਣੋ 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 ਸੁਣੋ, ਹਾਰੀ ਪਲੇ ਰਹਿੰਦਾ।
ਇੱਕ ਰੀਪਲੇ ਰਹਿੰਦਾ ਜੀ, ਉਹਦਾ ਡਿਸੀਜਨ ਅਜੇ ਆਉਣਾ ਹੈ। ਉਹ ਕੋਈ ਨਾ, ਇੱਧਰ ਇੱਕ ਤਾਂ ਆ ਗਿਆ, ਦੂਜਾ ਰਹਿੰਦਾ ਹੈ। ਲਵਲੀ, ਇੱਕ ਰੀਪਲੇ ਦਾ ਡਿਸੀਜਨ ਅਜੇ ਰਹਿੰਦਾ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਿਜ਼ਲਟ ਕਿਹੜਾ ਜਾਣ ਲੱਗਿਆ ਕਿਤੇ, ਕੋਈ ਗੱਲ ਨਹੀਂ, ਸਬਰ ਸਬਰ ਸਬਰ, ਪੇਸ਼ੈਂਸ ਪੇਸ਼ੈਂਸ ਜ਼ਰੂਰੀ ਹੈ, ਆਰਾਮ ਨਾਲ, ਕੋਈ ਗੱਲ ਨਹੀਂ। ਡਿਸੀਜਨ ਤਾਂ ਜਿਹੜੇ ਨੰਬਰ ਆ ਗਏ ਤਾਂ ਆ ਗਏ, ਕਾਪੀ ਤੇ ਜੋ ਲਿਖੇ ਗਏ ਉਹ ਲਿਖੇ ਗਏ, ਜਿਹੜੇ ਤੁਸੀਂ ਲੈ ਲਏ ਉਹ ਤੁਹਾਡੀ ਨੇ, ਜਿਹੜੇ ਉਹਨਾਂ ਨੇ ਲੈ ਲਏ ਉਹ ਉਹਨਾਂ ਦੀ ਹੈ।
ਇਹ ਹੋਲਡ ਵਾਲਾ ਨੰਬਰ ਦੱਸੋ ਜੀ ਤੇ ਨੋਟ ਕਰੋ, ਹੋਲਡ ਤੋਂ ਬਿਨਾ ਨੰਬਰ ਜਿਹੜੇ 14 ਨੰਬਰ ਘਰਾਚੋਂ ਦੇ ਆ, 14.5 ਨੰਬਰ ਜਿਹੜੇ ਮਹਿਮਦਵਾਲ ਦੇ ਆ। 14.5 ਮਹਿਮਦਵਾਲ ਦੇ ਤੇ 14 ਘਰਾਚੋਂ ਦੇ ਮਹਿਮਦਵਾਲ।
ਹੁਣ ਬਾਜਰੀ ਕਬੱਡੀ ਦੀਆਂ ਟੀਮਾਂ ਆ ਜਾਣ। ਇੱਕ ਨੋਟ ਕਰੋ, 18 ਮਾਰਚ ਜ਼ਿਲ੍ਹੇ ਮੋਗੇ ਦੀ ਧਰਤੀ ਆ, ਪਿੰਡ ਰਾਮਾ ਮੇਰੇ ਵੀਰੋ, ਬਹੁਤ ਵੱਡਾ Kabaddi Cup ਹੋਣ ਜਾ ਰਿਹਾ। ਜਰਨੈਲ ਸਿੰਘ ਜੈਲਾ ਸਰਪੰਚ, ਨਾਲ ਸਤਵੀਰ ਮਲਡੂਰਾ ਆਸਟ੍ਰੇਲੀਆ ਹੈ, ਨਾਲ ਦੀਪ ਟੱਲੇ ਵਾਲੀ ਹੈ, ਮਨਦੀਪ ਕੁਲਵੰਤ ਸੁੰਦਰੀ ਅਮਰੀਕਾ ਵਾਲੇ ਹੈ।